ਵੀ ਜਿਹੜੀ ਚਿੱਠੀ ਡੀਓ ਲੈਟਰ ਜਿਹੜੀ ਮੈਂ ਆਪਣੀ ਲਿਖ ਕੇ ਸੀਐਮ ਸਾਹਿਬ ਨੂੰ ਦਿੱਤੀ ਸੀ ਉਹ ਚ ਮੈਂ ਡਰੱਗ ਮਾਫੀਆ ਬਾਰੇ ਚ ਇਹਦੇ ਸੱਤੇ ਬਾਰੇ ਕਹਿੰਦੇ ਪਏ ਪਿੰਦੀ ਬਾਰੇ ਕਹਿੰਦੇ ਪਏ ਇਹਦੇ ਸਾਨੂੰ ਸਾਹਿਬ ਬਿਕਰਮ ਸਿੰਘ ਮਜੀਠੀਆ ਨੇ ਬੁਲਾਏ ਸੀ ਆਪਣੇ ਘਰ ਉਹ ਮੈਂ ਆਪਣੀ ਚਿੱਠੀ ਵਿੱਚ ਲਿਖ ਕੇ ਆਇਆ ਜਿਹੜੀ ਜਿਹੜੀ ਚਿੱਠੀ ਹੁਣ ਰਿਕਾਰਡ ਆ ਆ ਪਿੰਦੀ ਸੱਤਾ ਸਾਰੇ ਉਹਦੇ ਘਰ ਮਿਲੇ ਆ ਸਾਨੂੰ ਜਿਗਰੀ ਯਾਰ ਕਰਕੇ ਮੁਲਾਇਆ ਇਹਨਾਂ ਨੇ ਤੇ ਉਹਦੇ ਨਾਲ ਇਹ ਇਹ ਰਹਿੰਦੇ ਰਹੇ ਆ ਜੇ ਝੂਠ ਆ ਤੇ ਦੱਸੋ ਕਿਥੇ ਮਰਜੀ ਆਂ ਮੈਂ ਤੇ ਉਦੋਂ ਲਿਖ ਕੇ ਦਿੱਤਾ ਹੀ ਆਪਣੀ ਵੇਦਨ ਗੌਰਮੇਟ ਬਾਦਲ ਸਾਹਿਬ ਨੂੰ ਇਹਦੀ ਇਨਕੁਆਇਰੀ ਕਰਾ ਲਓ ਇਹ ਤੱਕਾ ਹੋ ਉਹਦੇ ਉਹ ਅਜੇ ਤੱਕ ਅਸੀਂ ਉੱਤੇ ਸਟੈਂਡ ਆ ਜਿਸ ਤਰੀਕੇ ਦੇ ਨਾਲ ਐਫ ਆਈ ਆ ਦਰਜ ਕੀਤੀ ਗਈ ਹੈ ਕਿ ਜਿਹੜੀ ਡੀਏ ਦਾ ਮਾਮਲਾ ਦਰਜ ਕੀਤਾ ਗਿਆ ਐਫ ਆਈ ਆਰ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਵੀ ਪੜ੍ਹ ਲਈ ਹੋਏਗੀ ਇਹ ਇਹ ਤਾਂ ਜੀ ਕੋਰਟ ਨੇ ਵੇਖਣਾ ਕੋਰਟ ਦਾ ਮੈਟਰ ਆ ਕਿਥੇ ਡਰੱਗ ਦੇ ਮਸਲੇ ਜੋ ਚਿੰਨਾ ਕਿ ਮੈਨੂੰ ਨੌਲੇਜ ਜੀ ਜੋ ਮੈਂ ਕਰ ਸਕਦਾ ਜੋ ਮੈਂ ਕਹਿ ਸਕਦਾ ਮੈਂ ਇਹ 213 ਦਾ ਆਪਣੇ ਅੰਗੂਠੇ ਲਾ ਕੇ ਦਿੱਤੇ ਪਏ ਪੰਜਾਬ ਦੇ ਪੰਜਾਬੀ ਦੇ ਨਸ਼ਿਆਂ ਦੇ ਵਿਰੁੱਧ ਦਿੱਤੇ ਪਏ ਆ ਇਹਦੇ ਕੋਈ ਇਹਦੇ ਹੁਣ ਸਿਆਸੀ ਰੋਟੀਆਂ ਸਿੱਖਦੇ ਪਏ ਭਾਵੇਂ ਚੰਨੀ ਸਾਹਿਬ ਨੇ ਭਾਵੇਂ ਕੋਈ ਹੋਰ ਆ ਅੱਜ ਸਾਰੇ ਸਿਆਸੀ ਰੋਟੀਆਂ ਸਿੱਖਦੇ ਪਏ ਆ ਇਹਦੇ 213 ਜਿੱਥੇ ਜਿਮਣੀਆਂ ਚੋਰੀਆਂ ਹੋ ਜਾਣ ਬਰੂਡ ਬਨੂਰ ਥਾਣੇ ਚ ਜਿਹੜੀਆਂ ਜਿਮਣੀਆਂ ਚੋਰੀ ਹੋ ਜਾਣ রেকর্ড ਖਤਮ ਚੋਰੀ ਹੀ ਹੋ ਜਾਣ ਡਿਸਟਰਾਏ ਹੋ ਜਾਣ ਤੇ ਸਮਝੋ ਇਹਦਾ ਕੌਣ ਜੁਮੇ ਆ ਰਿਹਾ ਇਹ ਚੰਨੀ ਇਹ ਚੰਨੀ ਸਾਹਿਬ ਕਹਿੰਦੇ ਚੰਨੀ ਸਾਹਿਬ ਵੇਲੇ ਇਹ ਪਰਚਾ ਰਜਿਸਟਰ ਹੋਇਆ ਉਦੋਂ ਹੀ ਇਹ ਚੋਰੀ ਹੋਈਆਂ ਸਾਰੇ ਰਿਕਾਰਡ ਚੋਰੀ ਆ ਚੰਨੀ ਸਿੰਘ ਚੰਨੀ ਜ਼ਿੰਮੇਦਾਰ ਕਹੀ ਆ ਗੂ ਇਸ ਕਾਰਵਾਈ ਨੂੰ ਗਲਤ ਮੈਂ ਕਹਿੰਦਾ ਰਿਪੋਰਟ ਨੇ ਫੈਸਲਾ ਕਰਨਾ ਕੌਣੀ ਕਾਇਲਦਾਰ ਨੂੰ ਜੋ ਪੰਥ ਨੂੰ ਢਾਹ ਲੱਗ ਰਹੀ ਉਹ ਸਾਰਾ ਆਨ ਰਿਕਾਰਡ ਮੈਂ ਆਪਣੀ ਡਾਇਰੀ ਕਰਾ ਕੇ ਸੀਐਮ ਸਾਹਿਬ ਨੂੰ ਦੇ ਕੇ ਆਇਆ ਉਹ ਚਿੱਠੀ ਮੇਰੀ ਅੱਜ ਤੱਕ ਨਾਲ ਚੱਲਦੀ ਪਈ ਹੈ ਉਹ ਜੇ ਡਰੱਗ ਦੇ ਸਬੰਧ ਚ ਜੋ ਕੁਝ ਵੀ ਸਾਡੇ ਤਾਂ ਹੋਇਆ ਬਿੱਟੂ ਆਲਖਣਾ ਕਿ 14 13 ਨੂੰ ਉਹਨੂੰ ਅੰਮ੍ਰਿਤਸਰੋਂ ਚੁੱਕ ਕੇ ਲੈ ਕੇ ਉਹਨੂੰ ਰਾਜਪੁਰੇ ਪਟਿਆਲੇ ਲੈ ਕੇ ਰਾਜਪੁਰੇ ਜਾ ਕੇ ਉੱਥੇ ਸਾਰਾ ਪਲਾਂਟੇਸ਼ਨ ਕੀਤੀ ਇਹ ਇਹਦੇ ਸਬੰਧ ਚ ਮੈਂ ਸੀਐਮ ਸਾਹਿਬ ਨੂੰ ਉਸ ਸਮੇਂ ਦੇ ਜਿਹੜੇ ਸਾਡੇ ਡੀਜੀਪੀ ਸਨ ਮੇਰੇ ਫਾਦਰ ਮੇਰੇ ਬੇਟੂ ਔਲਖ ਦੇ ਜਿਹੜੇ ਉਹਦੇ ਫਾਦਰ ਮਾਸਟਰ ਜੀ ਉਹ ਜਾ ਕੇ ਮਿਲੇ ਸਨ ਆਪਣੇ ਉਸ ਸਮੇਂ ਸ਼੍ਰੇਸ਼ अरोड़ा ਜੀ ਡੀਜੀਪੀ ਸਨ ਸੀਐਮ ਸਾਹਿਬ ਨੂੰ ਮੇਰੇ ਸਾਹਿਬ ਬਾਦਲ ਸਾਹਿਬ ਨੇ ਉਹਨਾਂ ਡਿਊਟੀ ਲਈ ਕਿ ਜੋ ਸਚਾਈ ਆ ਇਨਸਾਫ ਹੋਵੇ ਤੇ ਆ ਉਹ ਇਨਸਾਫ ਲਈ ਦੇ ਲੀਂਦੇ ਆਈ ਤੇ ਠਕੇ ਖਾਨੇ ਪਏ ਇਹਦੇ ਧੰਨਵਾਦ ਕਰਦਾ ਮੈਂ ਕੋਟਾਂ ਦਾ ਕਿ ਸੀਬੀਆਈ ਦੀ ਕੋਟ ਦਾ ਤੇ ਕਿੰਨਾਂ ਨੇ ਸਾਡੇ ਜਿਹੜੇ ਭਰਾ ਨੂੰ ਉਹ ਬਰੀ ਕੀਤਾ ਫਿਲਹਾਲ ਦੀ ਕਿ ਅੱਜ ਕੀ ਗੱਲਬਾਤ ਹੋਈ ਹੈ ਤੁਹਾਡੀ ਅੰਦਰ ਅੱਜ ਤੇ ਜੋ ਜੋ ਮੇਰੇ ਪਿੱਛੇ ਜੋ ਤੁਸੀਂ ਦੱਸੋ ਜੋ ਮੈਂ ਉਦੋਂ ਗੱਲ ਕੀਤੀ 13 'ਚ ਉਦੋਂ ਤੇ ਕੋਈ ਬੋਲਦਾ ਨਹੀਂ ਹੁੰਦਾ ਸੀ ਹੁਣ ਭਾਵੇਂ ਹੁਣ ਕਾਂਗਰਸੀ ਉੱਠੇ ਆ ਆ ਭਾਵੇਂ ਆ ਦੂਸਰੇ ਅਕਾਲੀ ਦਲ ਵਾਲੇ ਵੀ ਆ ਤੇ ਭਾਵੇਂ ਤੀਸਰੇ ਆ ਜਿਹੜੇ ਆ ਆ ਪਾਰਟੀ ਆ ਇਹ ਤੇ ਬੋਲਦੀ ਨਹੀਂ ਮੈਂ ਤੇ ਆ ਪਰਵਦੀ ਨਾ ਆਪਣੀ ਗੌਰਮੈਂਟ ਚ ਜਦੋਂ ਮੈਂ ਮੈਨੂੰ ਖਤਰਾ ਸੀ ਕਿ ਮੇਰੀ ਟਿਕਟ ਕੱਟੀ ਜਾਣੀ ਆ ਮੈਨੂੰ ਇਹਨਾਂ ਲਾਗੇ ਪੇ ਠੋਕ ਦੇਣਾ ਰੱਖਣਾ ਨਹੀਂ ਕਰਨਾ ਨਹੀਂ ਮੈਂ ਉਹਦੋਂ ਹੀ ਨਸ਼ਿਆਂ ਦੇ ਵਿਰੋਧ ਦੇ ਜੰਗ ਛੇੜੀ ਪਈ ਤੇ ਅਜੇ ਤੱਕ ਫਿਰਦੇ ਪੰਜਵੀਂ ਸੈਟ ਬਣ ਗਈ ਆ ਪੰਜਵੀਂ ਸੈਟ ਨੇ ਜਦੋਂ ਵੀ ਸਾਧਦੇ ਆ ਉਦੋਂ ਹੀ ਸਾਰਾ ਇਹਨਾਂ ਨੂੰ ਰੀਕੋਰਪੋਰਟ ਕਰਦੇ ਸਵਾਲਾਂ ਬਾਰੇ ਪੁੱਛਿਆ ਗਿਆ ਕਿਸ ਤਰ੍ਹਾਂ ਦੇ ਸਵਾਲ ਹੋਏ ਕਿਸ ਕੱਢਣਾ ਗ੍ਰਾਮ ਬਾਰੇ ਪੁੱਛਿਆ ਗਿਆ ਦੁਹਰਤੋਂ ਸਾਨੂੰ ਦੇ ਉਹਦੇ ਇਲੀਗਲ ਪ੍ਰਾਪਰਟੀਆਂ ਉਹਦਾ ਜੋ ਜੋ ਵੀ ਇਲੀਗਲ ਪ੍ਰਾਪਰਟੀਆਂ ਨਸ਼ੇ ਸੰਬੰਧ ਪਰ ਮੈਂ ਤੇ ਆਖਿਆ ਜੋ ਅਸੀਂ ਪਹਿੰਦੇ ਬਿਆਨ ਦਿੱਤੇ ਆ ਮੈਂ ਅੱਜ ਵੀ ਉਹਦੇ ਖਦੋਤਾ ਟੱਟਾ ਖਦੋਤੇ ਰਹਿਣਾ ਉਹਦਾ ਕਲੀਅਰ ਕਰ ਦਿਓ ਜੀ ਕੀ ਬਿਆਨ ਐਗਜ਼ਟ ਦੁਬਾਰਾ ਕਿਉਂਕਿ ਲਾਈਵ ਚੱਲ ਰਿਹਾ ਮੈਂ ਮੈਨ ਕੋ 20 ਜਿਹੜੀ ਚਿੱਠੀ ਡੀਓ ਲੈਟਰ ਜਿਹੜੀ ਮੈਂ ਆਪਣੀ ਲਿਖ ਕੇ ਸੀਐਮ ਸਾਹਿਬ ਨੂੰ ਦਿੱਤੀ ਸੀ ਉਹ ਚ ਮੈਂ ਡਰੱਗ ਮਾਫੀਆ ਬਾਰੇ ਜਿਹੜੇ ਸੱਤੇ ਬਾਰੇ ਕਹਿੰਦੇ ਪਏ ਪਿੰਦੀ ਬਾਰੇ ਕਹਿੰਦੇ ਪਏ ਇਹਦੇ ਸਾਨੂੰ ਸਾਹਿਬ ਵਿਕਰਮ ਸਿੰਘ ਮਜੀਠੀਏ ਨੇ ਬੁਲਾਏ ਸੀ ਆਪਣੇ ਘਰ ਉਹ ਮੈਂ ਆਪਣੀ ਚਿੱਠੀ ਚ ਲਿਖ ਕੇ ਆਇਆ ਜਿਹੜੀ ਜਿਹੜੀ ਕੱਠੀ ਆਨ ਰਿਕਾਰਡ ਆ ਆ ਪਿੰਦੀ ਸੱਤਾ ਸਾਰੇ ਉਹਦੇ ਘਰ ਮਿਲੇ ਆ ਸਾਨੂੰ ਜਿਗਰੀ ਯਾਰ ਕਰਕੇ ਮਿਲਾਇਆ ਇਹਨਾਂ ਨੇ ਤੇ ਉਹਦੇ ਨਾਲ ਇਹ ਇਹ ਰਹਿੰਦੇ ਰਹੇ ਆ ਜੇ ਝੂਠ ਆ ਤੇ ਦੱਸੋ ਕਿਥੇ ਮਰਦੀ ਅਸੀਂ ਮੈਂ ਤੇ ਉਦੋਂ ਲਿਖ ਕੇ ਦਿੱਤਾ ਹੀ ਆਪਣੀ ਵੇਦਨ ਗੌਰਮੈਂਟ ਬਾਦਲ ਸਾਹਿਬ ਨੂੰ ਕਿ ਇਹਦੀ ਇਨਕੁਆਇਰੀ ਕਰਾ ਲਓ ਇਹ ਤੱਕਾ ਹੋ ਰਿਹਾ ਸਾਡੇ ਨਾਲ ਤੇ ਉਹਦੇ ਉਹ ਅਜੇ ਤੱਕ ਅਸੀਂ ਉੱਤੇ ਸਟੈਂਡ ਆ ਜਿਸ ਤਰੀਕੇ ਦੇ ਨਾਲ ਐਫ ਆਈ ਆ ਦਰਜ ਕੀਤੀ ਗਈ ਆ ਕਿ ਜਿਹੜੀ ਡੀਏ ਦਾ ਮਾਮਲਾ ਦਰਜ ਕੀਤਾ ਗਿਆ ਐਫ ਆਈ ਆਰ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਵੀ ਪੜ੍ਹ ਲਈ ਹੋਏਗੀ ਇਹ ਇਹ ਤੇ ਜੀ ਕੋਰਟ ਨੇ ਵੇਖਣਾ ਹੈ ਕੋਡ ਦਾ ਮੈਟਰ ਆ ਕਿਥੇ ਡਰੱਗ ਦੇ ਮਸਲੇ ਜੋ ਜਿੰਨਾ ਕਿ ਮੈਨੂੰ ਨੌਲੇਜ ਜੀ ਜੋ ਮੈਂ ਕਰ ਸਕਦਾ ਜੋ ਮੈਂ ਕਹਿ ਸਕਦਾ ਮੈਂ ਤਾਂ 213 ਦਾ ਆਪਣੇ ਅੰਗੂਠੇ ਲਾ ਕੇ ਦਿੱਤੇ ਪਏ ਪੰਜਾਬ ਦੇ ਪੰਜਾਬੀ ਦੇ ਨਸ਼ਿਆਂ ਦੇ ਵਿਰੋਧ ਦਿੱਤੇ ਪਏ ਆ ਇਹਦੇ ਕੋਈ ਇਹਦੇ ਹੁਣ ਸਿਆਸੀ ਰੋਟੀਆਂ ਸੇਕਦੇ ਪਏ ਭਾਵੇਂ ਚੰਨੀ ਸਾਹਿਬ ਨੇ ਭਾਵੇਂ ਕੋਈ ਹੋਰ ਆ ਅੱਜ ਸਾਰੇ ਸਿਆਸੀ ਰੋਟੀਆਂ ਸੇਕਦੇ ਪਏ ਆ ਇਹਦੇ 213 ਜਿੱਥੇ ਜਿਮਣੀਆਂ ਚੋਰੀਆਂ ਹੋ ਜਾਣ ਇਹ ਬਰੂਡ ਬਨੂਰ ਥਾਣੇ ਚੋਂ ਜਿਹੜੀਆਂ ਜਿਮਣੀਆਂ ਚੋਰੀ ਹੋ ਜਾਣ রেকর্ড ਖਤਮ ਚੋਰੀ ਹੋ ਜਾਣ ਡਿਸਟਰੋਏ ਹੋ ਜਾਣ ਤੇ ਸਮਝੋ ਇਹਦਾ ਕੌਣ ਜ਼ਿੰਮੇਵਾਰ ਹੈ ਇਹ ਚੰਨੀ ਇਹ ਚੰਨੀ ਸਾਹਿਬ ਕਹਿੰਦੇ ਚੰਨੀ ਸਾਹਿਬ ਵੇਲੇ ਇਹ ਪਰਚਾ ਰਜਿਸਟਰ ਹੋਇਆ ਉਦੋਂ ਹੀ ਇਹ ਚੋਰੀ ਹੋਈਆਂ ਸਾਰੇ ਰਿਕਾਰਡ ਚੋਰੀ ਆ ਚੰਨੀ ਜ਼ਿੰਮੇਦਾਰ ਕਹੀ ਆ ਗੁੱਸੇ ਕਰਵੇ ਨੂੰ ਗਲਤ ਕਰਦੇ ਮੈਂ ਕਹਿੰਦਾ ਰਿਕਾਰਡ ਨੇ ਫੈਸਲਾ ਕਰਨਾ ਇਹ ਪਹਿਲਾਂ ਇਹ ਚਿੱਟਾ ਚਿੱਟਾ ਕਰਦੇ ਸੀ ਹੁਣ ਗਲਤ ਦੱਸਦੇ ਪਏ ਅੱਤ ਖੁਦਾ ਦਾ ਵੈਰ ਹੁੰਦਾ ਪਰਮਾਤਮਾ ਬੜਾ ਬਿਆਨ ਤੇ ਆ ਅਖੀਰ ਕੋਟਾ ਇਹ ਕੋਰਟ ਨੇ ਸਚਾਈ ਦੱਸਣੀ ਹੈ ਕਿ ਸਚਾਈ ਕੀ ਹੈ ਅੱਜ ਤਲਵੀਰ ਗਿਲਕੁਰ ਵੀ ਜਾਰੀ ਆ ਵਿਜੀਲੈਂਸ ਕੋਈ ਗੱਲ ਨਹੀਂ ਪੰਜਾਬ ਕਿੱਥੇ ਪੰਜਾਬ ਦੀ ਗੱਲ ਆ ਪੰਜਾਬੀ ਦੀ ਗੱਲ ਆ ਨਸ਼ਿਆਂ ਵਿਰੋਧ ਦੀ ਗੱਲ ਆ ਅੱਜ ਗੁੰਡਾਗਰਦੀ ਜਿਹੜੀ ਹੋ ਰਹੀ ਆ ਕੋਈ ਵੀ ਆ ਕਿਸੇ ਪ੍ਰਦੀਵੀ ਆ ਹਰ ਇੱਕ ਨੂੰ ਆਪਣਾ ਯੋਗਦਾਨ ਕਿ ਕਿਸ ਕੋਈ ਨੌਲੇਜ ਜਾਂ ਕੁਝ ਹੈਗਾ ਇਸ ਸੰਬੰਧੀ ਹਰ ਇੱਕ ਨੂੰ ਇਹ ਨੌਲੇਜ ਦੇਣੀ ਚਾਹੀਦੀ ਸੁਖਬੀਰ ਸਿੰਘ ਬਾਲ ਕਹਿੰਦੇ ਕਿ 1 ਰੁਪਏ ਦਾ ਵੀ ਕੋਈ ਲੈਣ-ਦੇਣ ਹੋਇਆ ਬਾਹਰ ਲਾ ਤਾਂ ਮੈਂ ਜ਼ਿੰਮੇਵਾਰਾ ਸੀ ਜ਼ਿੰਮੇਵਾਰ ਸੀ ਇਹ ਇਹ ਦੇ ਕੋਰਟ ਨੇ ਵੇਖਣਾ ਇਹ ਦੇ ਕੋਰਟ ਨੇ ਵੇਖਣਾ ਕਿ ਕੌਣ ਜ਼ਿੰਮੇਵਾਰ ਹੈ ਕੌਣ ਨਹੀਂ ਜ਼ਿੰਮੇਵਾਰ ਕਿੱਥੋਂ ਪੈਸੇ ਕਿੱਥੋਂ ਗਏ ਇਹਦੇ ਉਹ ਕਿੰਨਾ ਖਾਧੀਆਂ ਉਹਨਾਂ ਤੇ ਡਿਪੀਟ ਸਾਨੂੰ ਕਾਹਦਾ ਡਰ ਪਾਓ ਬਈ ਅੱਛਾ ਇੱਕ ਬੋਨਜੀ ਤੁਸੀਂ ਕਹੇ ਕਿ ਸੱਤਾ ਪਿੰਡੀ ਹੋਰਾਂ ਨੂੰ ਮਜੀਠੀਆ ਸਾਹਿਬ ਨੇ ਬੁਲਾਇਆ ਤੁਹਾਡੇ ਨਾਲ ਪਰ ਕੀ ਉਸ ਲਈ ਇਹਨਾਂ ਨੂੰ ਪਤਾ ਸੀ ਕਿ ਉਹ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਸ਼ਾਮਲ ਨੇ ਕੀ ਉਹ ਅਣਜਾਣਤਾ ਦੇ ਵਿੱਚ ਹੋਇਆ ਜਾਂ ਤੁਹਾਨੂੰ ਤੁਹਾਨੂੰ ਸ਼ੱਕ ਕੀ ਹੈ ਮੈਂ ਤੁਹਾਨੂੰ ਆਪਣਾ ਜਿਹੜਾ ਅਸਾਰ ਬਾਦਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਆਪਣੇ ਮੁੱਖ ਮੰਤਰੀ ਨੂੰ 2015 ਜਿਹੜਾ ਇਹ ਮੈਂ ਡੀਓ ਲੈਟਰ ਲਿਖਿਆ ਤੁਹਾਨੂੰ ਮੈਂ ਉਹ ਕਾਪੀਆਂ ਸੈਂਡ ਕਰ ਦਿੰਦਾ ਖੂਬ ਰੂਜੋ ਮੈਂ ਉਹ ਚ ਲਿਖਿਆ ਆ ਕਿ ਸੱਤਾ ਪਿੰਦੀ ਆ ਕਿੰਨਿਆਂ ਬਾਰੇ ਇਹ ਇੱਕ ਸ਼ਬਦ ਵੀ ਗਲਤ ਹੋਊ ਤੇ ਜਿਉ ਮਰਜ਼ੀ ਮੈਨੂੰ ਡੰਡ ਦੇ ਦਿਓ ਤੁਹਾਨੂੰ ਮੈਂ ਭੇਜ ਦੇਣਾ ਸਾਰੀਆਂ ਤੁਸੀਂ ਫਲੈਸ਼ ਕਰ ਦਿਓ ਸਾਰੀਆਂ ਕਿਹ ਵੀ ਕਹਿਆ ਜਾਂਦਾ ਨਾ ਕਿ ਸੁਭਾਨ ਦੇ ਲੀਡਰਾਂ ਦੇ بڑے ਲੋਕਾਂ ਨਾ ਹੁੰਦੇ ਜਾਂ ਫੋਟੋਆਂ ਆ ਜਾਂਦੀਆਂ ਨਹੀਂ ਮੈਂ ਤੇ ਜੋ 2013 ਚ ਸਟੈਂਡ ਕਰਦਾ ਉੱਥੇ ਹੀ ਹੋਂ ਕਰਦਾ ਪਿਆ ਕਿਹੜਾ ਜੋ ਜੋ ਵੇਖਿਆ ਮੈਂ ਉਦੋਂ ਉਦੋਂ ਆਪਣੀ ਸਰਕਾਰ ਦੀ ਲੈ ਕੇ ਦੇ ਦਿੱਤੇ ਨਾ ਮੇਰੀ ਤੇ ਡੀਓ ਲੈਟਰ ਸੀਐਮ ਸਾਹਿਬ ਦੇ ਆਫਿਸ ਦੀ ਡਾਇਰੀ ਹੋਈ ਪਈ ਆ ਮੇਰੇ ਆਫਿਸ ਦੀ ਡਾਇਰੀ ਹੋਈ ਪਈ ਆ ਤੁਸੀਂ ਇਹ ਚਿੱਠੀ ਵੇਖ ਲਓ ਜੇ ਆ ਕਿੰਨੇ ਤੁਸੀਂ ਨਾਲ ਹੀ ਦੇ ਪਹਾਵਾ ਇਹਨਾਂ ਦਾ ਹਵਾ ਬਣਾਇਆ ਪਿਆ ਮੈਂ ਇਹ ਕਹਿੰਦਾ ਜੇ ਕਿਹੜੀ ਜਿਮਣੀ ਆ 44 ਬੀ ਕਿਹੜੀ ਬਨੂਠਾਣੇ ਦੀ ਆ ਜੇ ਉਹ ਚੰਗੀ ਤਰ੍ਹਾਂ ਉਹਨੂੰ ਇਨਵੈਸਟੀਗੇਟ ਕੀਤਾ ਹੁੰਦਾ ਇਹ 13 ਜੀ ਮਸਲਾ ਮੁੱਕ ਜਣਾ ਸੀ ਇਹ ਸਰਕਾਰਾਂ ਨੇ ਸਿਆਸੀ ਰੋਟੀਆਂ ਸੇਕੀਆਂ ਸੇਕੀਆਂ ਨਸ਼ੇ ਦੇ ਨਾਂ ਤੇ 6000 ਡਰੱਗ ਡਰੱਗ ਮਨੀ ਕਿੱਥੇ ਆਉ ਕੌਣ ਅਫਸਰ ਜ਼ਿੰਮੇਵਾਰ ਨਹੀਂ ਉਹਦੇ ਕਿੱਥੇ ਆ ਇੱਕ ਇਹ ਲੋਕਾਂ ਦੇ ਲੋਕਾਂ ਦੇ ਇੱਕ ਸਿਰ ਸਿਆਸੀ ਰੋਟੀਆਂ ਸਿਰ ਸਰਕਾਰਾਂ ਬਣਾਉਣ ਲਈ ਪੰਜਾਬ ਦੇ ਪੰਜਾਬ ਦੇ ਨਾਂ ਕਾਲਾ ਧੱਕਾ ਲਾਉਂਦੀ ਬਣਾਉਂਦੇ ਪਏ ਬੇੜਾ ਗਰ ਕੀਤਾ ਪਿਆ ਪੰਜਾਬ ਨੂੰ ਨਸ਼ੇ ਦੇ ਇਹ ਨਾ ਕਿਸੇ ਪਾਰਟੀਆਂ ਨੇ ਮੁਕਤ ਨਹੀਂ ਕਰਨਾ ਸਿਰਫ ਭਾਰਤੀ ਜਨਤਾ ਪਾਰਟੀ ਆ ਜਿਹੜੀ ਨਸ਼ੇ ਤੋਂ ਮੁਕਤ ਕਰ ਸਕਦੀ ਹੈ ਕਿਰਮਜੀਤ ਸਿੰਘ ਦੀ ਕੀ ਇਨਵੋਲਵਮੈਂਟ ਤੁਸੀਂ ਸਮਝਦੇ ਹੋ ਜਾਂ ਜੋ ਇਲਜ਼ਾਮ ਲੱਗੇ ਨੇ ਇਹਦੇ ਇਨਵੋਲਵਮੈਂਟ ਤੁਹਾਡੇ ਇਹਦੇ ਹੋਏ ਦੱਸ ਸਕਦਾ ਜਿਹੜੀ ਇਨਵੋਲਵਮੈਂਟ ਮੈਂ ਤਾਂ ਬੇਨਤੀ ਕਰਦਾ ਮੇਰੇ ਕੋ ਫੋਨ ਚ ਆ ਮੇਰੇ ਜਿਹੜੇ ਚਿੱਠੀਆਂ ਸੀਐਮ ਸਾਹਿਬ ਆੜੀਆਂ ਤੁਹਾਨੂੰ ਮੈਨੂੰ ਨੰਬਰ ਦੋ ਤੁਹਾਨੂੰ ਮੈਂ ਸਾਰੀਆਂ ਕਰ ਦਿਆਂ ਤੁਹਾਨੂੰ ਪੇ ਦੱਸ ਦੋ ਇਹ ਸਭ ਕੁਝ ਲਿਖਿਆ ਮੈਂ ਕਿਹੜਾ ਸਰ ਬਾਦਲ ਦੇ ਅਕਾ ਚੜਾਈ ਕਰ ਗਏ ਆ ਇਸ ਸੰਸਾਰ ਸੰਸਾਰ ਤੋਂ ਚੜਾਈ ਕਰ ਗਏ ਨੇ ਪਰ ਉਹ ਕਿਹੜੀ ਚਿੱਠੀਆਂ ਤੇ ਬੋਲਦੀਆਂ ਉਹ ਚਿੱਠੀਆਂ ਤੁਹਾਨੂੰ ਮੈਸੇਜ ਸੈਂਡ ਕਰ ਦਿੰਦਾ ਤੁਸੀਂ ਉਹਨੂੰ ਵੇਖ ਲਿਓ ਪੜ੍ਹ ਲਿਓ ਜੇ ਕਿਹਦਾ ਨਾਂ ਛੱਡ ਕੋਈ ਕੋਈ ਝੂਠ ਹੀ ਕੋਈ ਗਲਤ ਲਿਖਿਆ ਉਹ ਫਿਰ ਦੱਸ ਦਿਓ ਜੇ ਮੈਂ ਉਹ ਤੋਂ ਮੁਕਰਦਾ ਨਾ ਫਿਰ ਤੇ ਮੈਨੂੰ ਪੰਜਾਬ ਹਾਲਾ ਦੇ ਜਿਹੜਾ ਮੈਂ ਆਪਣੇ ਹੱਥ ਵੜ ਕੇ ਆਪਣੇ ਸਭ ਕੁਝ ਦਿੱਤਾ ਇਹ ਤੋਂ ਵੱਧ ਕੀ ਦੱਸੋ ਮੈਂ ਕਰ ਸਕਦਾ ਮੈਂ ਤੇ 13 ਦਾ ਆਪਣੀ ਸਰਕਾਰ ਦੇ ਵਿੱਚ 14 15 ਦਾ ਰੋਲਾ ਪਾਉਣਾ ਪਿਆ ਕਿ ਪੰਜਾਬ ਨੂੰ ਬਚਾ ਲਓ ਇਹਦਾ ਇਹਨਾਂ ਇਹਨਾਂ ਅੰਸਰਾਂ ਤੋਂ ਮਨ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਪਹਿਲਾਂ ਜਿਮਨੀਆ ਗੈਪ ਪੀਤੇ ਗਏ ਆ ਰਿਕਾਰਡ ਗੈਪ ਪੀਤੇ ਜਾਂਦੇ ਰਹੇ ਹੁਣ ਅਨਸਾਫ ਹੋਈ ਗਿਆ ਇਹਨਾਂ ਮਾਮਲਿਆਂ ਦੇ ਵਿੱਚ ਅੱਤ ਖੁਦਾ ਦਾ ਵਹਿਰ ਹੁੰਦਾ ਜੀ ਬੰਦਾ ਬੰਦੇ ਨਾਲ ਅੱਤ ਖੁਦਾ ਦਾ ਵਹਿਰ ਹੁੰਦਾ ਪਰਮਾਤਮਾ ਬੜਾ ਬਿਆਨਤ ਆ ਉਹ ਬਗੈਰ ਥੰਮਾ ਦਖਲੋਤਾ ਜੋ ਸਚਾਈ ਆ ਉਹ ਸੰਗਤ ਰੱਬ ਦਾ ਰੂਪ ਹੁੰਦੀ ਆ ਤੇ ਅਖੀਰ ਸਚਾਈ ਟਾਈਮ ਜ਼ਰ ਲੱਗਦਾ ਪਰ ਸਚਾਈ ਨੇਤਰ ਕੇ ਮੈਦਾਨ ਚ ਹੋਣੀ ਹੀ ਹੋਣੀ ਆ ਪਰਮਾਤਮਾ ਬੜਾ ਬਿਆਨਤ ਮੈਨੂੰ ਵਿਜੀਲੈਂਸ ਵੱਲੋਂ ਸਬਮਨਿੰਗ ਹੋਈ ਸੀ ਵਿਜੀਲੈਂਸ ਵੱਲੋਂ ਸਬਮਨਿੰਗ ਹੋਈ ਸੀ ਜੀ ਪੰਜਾਬ ਦੇ ਹਿੱਤਾਂ ਲਈ ਸੂਬੇ ਦੇ ਹਿੱਤਾਂ ਲਈ ਜਿੱਥੇ ਡਰੱਗ ਮਾਫੀਆ ਦੀ ਗੱਲ ਕਿੱਥੇ ਆਂ ਦੋੜ ਤੋਬਾ ਸਰੋਤਿਆਂ ਦੀ ਗੱਲ ਕਰਦੇ ਪਏ ਸੀ ਅੱਜ ਤੋਂ ਮੇਰੇ ਖਾਲ 14 11 2113 ਨੂੰ ਇੱਕ ਮੈਂ ਆਪਣੇ ਬਤੌਰ ਉਦੋਂ ਮੈਂ ਸ਼੍ਰੋਮਣੀ ਕਾਲੀਦਾ ਦੀ ਸਰਕਾਰ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਡੇ ਮੁੱਖ ਮੰਤਰੀ ਸਨ ਮੈਂ ਇੱਕ ਡੀਓ ਲੈਟਰ ਲਿਖ ਕੇ ਕਿਹਦੇ ਚ ਜੋ ਵੀ ਇਹ ਇਹ ਸਾਡੇ ਜ਼ਿਲ੍ਹੇ ਚ ਸਾਡੇ ਉਥੇ ਜੋ ਧੱਕੇਸ਼ਾਹੀ ਜੋ ਜੋ ਡਿਕਟੇਟਰਸ਼ਿਪ ਹੋ ਰਹੀ ਸੀ ਜੋ ਸ਼੍ਰੋਮਣੀ ਕਾਜਲਦਾਨ ਨੂੰ ਜੋ ਪੰਥ ਨੂੰ ਢਾਹ ਲੱਗ ਰਹੀ ਸੀ ਉਹ ਸਾਰਾ ਹੁਣ ਆਨ ਰਿਕਾਰਡ ਮੈਂ ਆਪਣੀ ਡਾਇਰੀ ਕਰਾ ਕੇ ਸੀਐਮ ਸਾਹਿਬ ਨੂੰ ਦੇ ਕੇ ਆਇਆ ਉਹ ਚਿੱਠੀ ਮੇਰੀ ਅੱਜ ਤੱਕ ਨਾਲ ਚੱਲਦੀ ਪਈ ਹੈ ਉਹਦੇ ਜੇ ਡਰੱਗ ਦੇ ਸਬੰਧ ਚ ਜੋ ਕੁਝ ਵੀ ਸਾਡੇ ਨਾਲ ਹੋਇਆ ਬਿੱਟੂ ਹੋ ਲਖਣਾ ਕਿ 14 13 ਨੂੰ ਉਹਨੂੰ ਅੰਮ੍ਰਿਤਸਰੋਂ ਚੱਕ ਕੇ ਲੈ ਕੇ ਉਹਨੂੰ ਰਾਜਪੁਰੇ ਪਟਿਆਲੇ ਲੈ ਕੇ ਰਾਜਪੁਰੇ ਜਾ ਕੇ ਉੱਥੇ ਸਾਰਾ ਪਲਾਂਟੇਸ਼ਨ ਕੀਤੀ ਇਹ ਇਹਦੇ ਸਬੰਧ ਚ ਮੈਂ ਸੀਐਮ ਸਾਹਿਬ ਨੂੰ ਉਸ ਸਮੇਂ ਦੇ ਜਿਹੜੇ ਸਾਡੇ ਡੀਜੀਪੀ ਸਨ ਮੇਰੇ ਫਾਦਰ ਮੇਰੇ ਬਿੱਟੂ ਔਲਖ ਦੇ ਜਿਹੜੇ ਉਹਦੇ ਫਾਦਰ ਮਾਸਟਰ ਜੀ ਉਹ ਜਾ ਕੇ ਮਿਲੇ ਸਨ ਆਪਣੇ ਉਸ ਸਮੇਂ ਸ਼੍ਰੀਸ਼ ਅਰੋੜਾ ਜੀ ਡੀਜੀਪੀ ਸਨ ਸੀਐਮ ਸਾਹਿਬ ਨੂੰ ਮੇਰੇ ਸਾਹ ਬਾਦਲ ਸਾਹਿਬ ਨੇ ਉਹਨਾਂ ਡਿਊਟੀ ਲਈ ਕੇ ਜੋ ਸਚਾਈ ਆ ਇਨਸਾਫ ਹੋਵੇ ਤੇ ਆ ਉਹ ਇਨਸਾਫ ਲਈ ਦੇ ਲੇਦੇ ਆਈ ਤੇ ਤਕੇ ਖਾਨੇ ਪਏ ਇਹਦੇ ਧੰਨਵਾਦ ਕਰਦਾ ਮੈਂ ਕੋਟਾ ਦਾ ਕਿ ਸੀਬੀਆਈ ਦੀ ਕੋਟਾ ਦਾ ਤੇ ਕਿੰਨਾਂ ਨੇ ਸਾਡੇ ਜਿਹੜੇ ਭਰਾ ਨੂੰ ਉਹ ਬਰੀ ਕੀਤਾ ਫਿਲਹਾਲ ਦੀ ਕਿ ਅੱਜ ਕੀ ਗੱਲਬਾਤ ਹੋਈ ਹੈ ਤੁਹਾਡੀ ਅੰਦਰ ਅੱਜ ਤੇ ਜੋ ਜੋ ਮੇਰੇ ਪਿੱਛੇ ਜੋ ਤੁਸੀਂ ਦੇਖੋ ਜੋ ਮੈਂ ਉਦੋਂ ਗੱਲ ਕੀਤੀ 13 ਚ ਉਦੋਂ ਤੇ ਕੋਈ ਬੋਲਦਾ ਨਹੀਂ ਹੁੰਦਾ ਸੀ ਹੁਣ ਭਾਵੇਂ ਹੁਣ ਕਾਂਗਰਸੀ ਉੱਠੇ ਆ ਆ ਭਾਵੇਂ ਆ ਦੂਸਰੇ ਅਕਾਲੀ ਦਲ ਵਾਲੇ ਵੀ ਆ ਤੇ ਭਾਵੇਂ ਤੀਸਰੇ ਆ ਜਿਹੜੇ ਆ ਆ ਪਾਰਟੀ ਆ ਇਹ ਤੇ ਬੋਲਦੀ ਨਹੀਂ ਮੈਂ ਤੇ ਪਰਵੇਦੀ ਨਾ ਆਪਣੀ ਗਵਰਨਮੈਂਟ ਚ ਜਦੋਂ ਮੈਂ ਮੈਨੂੰ ਖਤਰਾ ਸੀ ਕਿ ਮੇਰੀ ਟਿਕਟ ਕੱਟੀ ਜਾਣੀ ਆ ਮੈਨੂੰ ਇਹਨਾਂ ਲਾਗੇ ਠੋਕ ਦੇਣਾ ਰੱਖਣਾ ਨਹੀਂ ਕਰਨਾ ਨਹੀਂ ਮੈਂ ਤੇ ਉਦੋਂ ਇਹ ਨਸ਼ਿਆਂ ਦੇ ਵਿਰੋਧੇ ਜੰਗ ਛੇੜੀ ਪਈ ਤੇ ਅਜੇ ਤੱਕ ਇਹ ਫਿਰਦੇ ਪੰਜਵੀਂ ਸੱਟ ਬਣ ਗਈ ਆ ਪੰਜਵੀਂ ਸੈਟ ਨੇ ਜਦੋਂ ਵੀ ਸਾਦੇ ਆ ਉਦੋਂ ਹੀ ਸਾਰਾ ਇਹਨਾਂ ਨੂੰ ਰੀਕੋਰਡ ਕਰਦੇ ਸਵਾਲਾਂ ਬਾਰੇ ਪੁੱਛਿਆ ਗਿਆ ਕਿਸ ਤਰ੍ਹਾਂ ਦੇ ਸਵਾਲ ਹੋਏ ਕਿਸ ਕਟਨਾ ਕਰਾਂ ਬਾਰੇ ਪੁੱਛਿਆ ਜਾਂਦਾ ਸਾਾਨੂੰ ਦੇ ਉਹਦੇ ਇਲੀਗਲ ਪ੍ਰਾਪਰਟੀਆਂ ਉਹਦਾ ਜੋ ਜੋ ਵੀ ਇਲੀਗਲ ਪ੍ਰਾਪਰਟੀਆਂ ਨਸ਼ੇ ਸਬੰਦ ਪਰ ਮੈਂ ਤਾਂ ਆਖਿਆ ਜੋ ਅਸੀਂ ਪਹਿਨੇ ਬਿਆਨ ਦਿੱਤੇ ਆ ਮੈਂ ਅੱਜ ਵੀ ਉਹਦੇ ਖਲੋਤਾ ਤੇ ਟੱਲ ਖਲੋਤੇ ਰਹਾ ਮੈਨੂੰ ਕਲੀਅਰ ਕਰ ਦਿਓ ਜੀ ਕੀ ਬਿਆਨ ਐਕਜ਼ੈਟ ਦੁਬਾਰਾ ਕਿਉਂਕਿ ਲਾਈਵ ਚੱਲ ਰਿਹਾ ਮੈਂ ਮੈਰ ਕੋ 20 ਜਿਹੜੀ ਚਿੱਠੀ ਡੀਓ ਲੈਟਰ ਜਿਹੜੀ ਮੈਂ ਆਪਣੀ ਲਿਖ ਕੇ ਸੀਐਮ ਸਾਹਿਬ ਨੂੰ ਦਿੱਤੀ ਸੀ ਉਹ ਜੋ ਮੈਂ ਡਰੱਗ ਮਾਫੀਆ ਬਾਰੇ ਜਿਹੜੇ ਸੱਤੇ ਬਾਰੇ ਕਹਿੰਦੇ ਪਏ ਪਿੰਦੀ ਬਾਰੇ ਕਹਿੰਦੇ ਪਏ ਇਹਨੇ ਸਾਨੂੰ ਸਾਬ ਵਿਕਰਮ ਸਿੰਘ ਮਜੀਠੀਆ ਨੇ ਬੁਲਾਏ ਸੀ ਆਪਣੇ ਘਰ ਉਹ ਮੈਂ ਆਪਣੀ ਚਿੱਠੀ 'ਚ ਲਿਖਿਆ ਆ ਜਿਹੜੀ ਜਿਹੜੀ ਚਿੱਠੀ ਹੋਂ ਰਿਕਾਰਡ ਆ ਆ ਪਿੰਦੀ ਸੱਤਾ ਸਾਰੇ ਉਹਦੇ ਘਰ ਮਿਲੇ ਆ ਸਾਨੂੰ ਜਿਗਰੀ ਯਾਰ ਕਰਕੇ ਬੁਲਾਇਆ ਇਹਨਾਂ ਨੇ ਤੇ ਉਹਦੇ ਨਾਲ ਇਹ ਇਹ ਰਹਿੰਦੇ ਰਹੇ ਆ ਜੇ ਝੂਠ ਆ ਤੇ ਦੱਸੋ ਕਿਥੇ ਮਰਜੀ ਆਂ ਮੈਂ ਤੇ ਉਦੋਂ ਲਿਖ ਕੇ ਦਿੰਦਾ ਹੀ ਆਪਣੀ ਵੇਦਨ ਗੌਰਮੇਟ ਬਾਦਲ ਸਾਹਿਬ ਨੂੰ ਕਿ ਇਹਦੀ ਇਨਕੁਆਇਰੀ ਕਰਾ ਲਓ ਇਹ ਤੱਕਾ ਹੋ ਰਿਹਾ ਸਾਡੇ ਨਾਲ ਤੇ ਉਹਦੇ ਉਹ ਅਜੇ ਤੱਕ ਅਸੀਂ ਉੱਤੇ ਸਟੈਂਡ ਆ ਜਿਸ ਤਰੀਕੇ ਦੇ ਨਾਲ ਐਫਆਈਆ ਦਰਜ ਕੀਤੀ ਗਈ ਹੈ ਕਿ ਜਿਹੜੀ ਡੀਏ ਦਾ ਮਾਮਲਾ ਦਰਜ ਕੀਤਾ ਗਿਆ ਐਫਆਈਆਰ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਵੀ ਪੜ੍ਹ ਲਈ ਹੋਏਗੀ ਇਹ ਇਹ ਤਾਂ ਜੀ ਕੋਰਟ ਨੇ ਵੇਖਣਾ ਹੈ ਕੋਰਟ ਦਾ ਮੈਟਰ ਆ ਕਿ ਇੱਥੇ ਡਰੱਗ ਦੇ ਮਸਲੇ ਜੋ ਚਿੰਨਾ ਕਿ ਮੀਨੂ ਨੌਲਜ ਜੀ ਜੋ ਮੈਂ ਕਰ ਸਕਦਾ ਜੋ ਮੈਂ ਕਹਿ ਸਕਦਾ ਮੈਂ ਤਾਂ 211 ਦਾ ਆਪਣੇ ਅੰਗੂਠੇ ਲਾ ਕੇ ਦਿੱਤੇ ਪਏ ਪੰਜਾਬ ਦੇ ਪੰਜਾਬੀ ਦੇ ਨਸ਼ਿਆਂ ਦੇ ਵਿਰੁੱਧ ਦਿੱਤੇ ਪਏ ਆ ਇਹਦੇ ਕੋਈ ਇਹਦੇ ਹੁਣ ਸਿਆਸੀ ਰੋਟੀਆਂ ਸਿੱਖਦੇ ਪਏ ਭਾਵੇਂ ਚੰਨੀ ਸਾਹਿਬ ਨੇ ਭਾਵੇਂ ਕੋਈ ਹੋਰ ਆ ਅੱਜ ਸਾਰੇ ਸਿਆਸੀ ਰੋਟੀਆਂ ਸਿੱਖਦੇ ਪਏ ਆ ਇਹਦੇ 213 ਜਿੱਥੇ ਜਿਮਣੀਆਂ ਚੋਰੀਆਂ ਹੋ ਜਾਣ ਇਹ ਬਰੂਡ ਬਨੂਰ ਥਾਲੇ ਚੋਂ ਜਿਹੜੀਆਂ ਜਿਮਣੀਆਂ ਚੋਰੀ ਹੋ ਜਾਣ ਰਿਕਾਰਡ ਖਤਮ ਚੋਰੀ ਹੀ ਹੋ ਜਾਣ ਡਿਸਟਰੋਏ ਹੋ ਜਾਣ ਤੇ ਸਮਝੋ ਇਹਦਾ ਕੌਣ ਜੁਮੇ ਆ ਰਿਹਾ ਇਹ ਚੰਨੀ ਇਹ ਚੰਨੀ ਸਾਹਿਬ ਕਹਿੰਦੇ ਚੰਨੀ ਸਾਹਿਬ ਵੇਲੇ ਇਹ ਪਰਚਾ ਰਜਿਸਟਰਡ ਹੋਇਆ ਉਦੋਂ ਹੀ ਇਹ ਚੋਰੀ ਹੋਈਆਂ ਸਾਰੇ ਰਿਕਾਰਡ ਚੋਰੀ ਆ ਪੁਲਿਸ ਸਿੰਘ ਚੰਨੀ ਜ਼ਿੰਮੇਦਾਰ ਕਹੀ ਆ ਗੁੱਸੇ ਕਰਵੇ ਨੂੰ ਗਲਤ ਕਰ ਮੈਂ ਕਹਿੰਦਾ ਕੋਰਟ ਨੇ ਫੈਸਲਾ ਕਰਨਾ ਇਹ ਪਹਿਲਾਂ ਇਹ ਚਿੱਟਾ ਚਿੱਟਾ ਕਰਦੇ ਸੀ ਹੁਣ ਗਲਤ ਦੱਸ ਦੇ ਪੇ ਇਹ ਅੱਤ ਖੁਦਾ ਦਾ ਵੈਰ ਹੁੰਦਾ ਪਰਮਾਤਮਾ ਬੜਾ ਬਿਆਨ ਤੇ ਆ ਅਖੀਰ ਕੋਟਾ ਇਹ ਕੋਰਟ ਨੇ ਸਚਾਈ ਦੱਸਣੀ ਹੈ ਕਿ ਸਚਾਈ ਕੀ ਹੈ ਅੱਜ ਤਲਵੀਰ ਗੱਲ ਕਰਨ ਵੀ ਜਾ ਰਹੀ ਆ ਵਿਜੀਲੈਂਸ ਕੋਈ ਗੱਲ ਨਹੀਂ ਪੰਜਾਬ ਕਿੱਥੇ ਪੰਜਾਬ ਦੀ ਗੱਲ ਆ ਪੰਜਾਬੀ ਦੀ ਗੱਲ ਆ ਨਸ਼ਿਆਂ ਵਿਰੋਧ ਦੀ ਗੱਲ ਆ ਅੱਜ ਗੁੰਡਾਗਰਦੀ ਜਿਹੜੀ ਹੋ ਰਹੀ ਆ ਕੋਈ ਵੀ ਆ ਕਿਸੇ ਪ੍ਰਤੀ ਵੀ ਆ ਹਰ ਇੱਕ ਨੂੰ ਆਪਣਾ ਯੋਗਦਾਨ ਜੇ ਕਿਸੇ ਕੋਈ ਨੌਲੇਜ ਜਾਂ ਕੁਝ ਹੈਗਾ ਇਸ ਸੰਬੰਧੀ ਹਰ ਇੱਕ ਨੂੰ ਇਹ ਨੌਲੇਜ ਦੇਣੀ ਚਾਹੀਦੀ ਸੁਖਬੀਰ ਸਿੰਘ ਬਾਲ ਕਹਿੰਦੇ ਕਿ 1 ਰੁਪਏ ਦਾ ਵੀ ਕੋਈ ਲੈਣਦਣ ਹੋਇਆ ਬਾਹਰ ਲਾਤਾ ਮੈਂ ਜ਼ਿੰਮੇਵਾਰਾ ਸੀ ਜ਼ਿੰਮੇਵਾਰਾ ਸੀ ਇਹ ਇਹਦੇ ਕੋਰਟ ਨੇ ਵੇਖਣਾ ਇਹਦੇ ਕੋਰਟ ਨੇ ਵੇਖਣਾ ਕਿ ਕੌਣ ਜ਼ਿੰਮੇਵਾਰ ਹੈ ਕੌਣ ਨਹੀਂ ਜ਼ਿੰਮੇਵਾਰ ਕਿੱਥੋਂ ਪੈਸੇ ਕਿੱਥੋਂ ਗਏ ਇਹਦੇ ਉਹ ਕਿੰਨਾ ਖਾਧੀਆਂ ਉਹਨਾਂ ਤੇ ਡੇਢ ਪੀੜ ਸਾਨੂੰ ਕਾਹਦਾ ਡਰ ਪਾਉ ਬਈ ਅੱਛਾ ਇੱਕ ਬੋਨਜੀ ਤੁਸੀਂ ਕਹੇ ਕਿ ਸੱਤਾਪਿੰਡੀ ਹੋਰਾਂ ਨੂੰ ਮੀਠਿਆ ਸਾਹਿਬ ਨੇ ਬੁਲਾਇਆ ਤੁਹਾਡੇ ਨਾਲ ਪਰ ਕੀ ਉਸ ਵੇਲੇ ਇਹਨਾਂ ਨੂੰ ਪਤਾ ਸੀ ਕਿ ਉਹ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਸ਼ਾਮਲ ਨੇ ਪੀਓ ਅਣਜਾਣਤਾ ਦੇ ਵਿੱਚ ਹੋਇਆ ਜਾਂ ਤੁਹਾਨੂੰ ਤੁਹਾਨੂੰ ਸ਼ੱਕ ਕੀ ਹੈ ਮੈਂ ਤੁਹਾਨੂੰ ਆਪਣਾ ਜਿਹੜਾ ਵਿਸਾਰ ਬਾਦਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਆਪਣੇ ਮੁੱਖ ਮੰਤਰੀ ਨੂੰ 2015 ਜਿਹੜਾ ਇਹ ਮੈਂ ਡੀਓ ਲੈਟਰ ਲਿਖਿਆ ਤੁਹਾਨੂੰ ਮੈਂ ਉਹ ਕਾਪੀਆਂ ਸੈਂਡ ਕਰ ਦਿੰਦਾ ਖੂਬ ਰੂਜ ਉਹ ਮੈਂ ਉਹ ਤੇ ਲਿਖਿਆ ਆ ਕਿਤੇ ਸੱਤਾ ਪਿੰਦੀ ਆ ਕਿੰਨੇ ਆ ਬਾਰੇ ਇਹ ਇੱਕ ਸ਼ਬਦ ਵੀ ਗਲਤ ਹੋ ਤੇ ਜੋ ਮਰਜ਼ੀ ਮੈਨੂੰ ਡੰਡ ਦੇ ਦਿਓ ਤੁਹਾਨੂੰ ਮੈਂ ਭੇਜ ਦੇਣਾ ਸਾਰੀਆਂ ਤੁਸੀਂ ਫਲੈਸ਼ ਕਰ ਦਿਓ ਸਾਰੀਆਂ ਅੱਗੇ ਵੀ ਕਹਿ ਜਾਂਦਾ ਨਾ ਕਿ ਸੁਭਾਨ ਅੱਲਾਹ ਦੇ ਬੜੇ ਲੋਕਾਂ ਨੇ ਹੁੰਦੇ ਆ ਜਾਂ ਫੋਟੋਆਂ ਆ ਜਾਂਦੀਆਂ ਨਹੀਂ ਸਾਂਝ ਕੀਤੀ ਨੇ ਜਾਂ ਅੱਜ ਪੁੱਛੀ ਨਹੀਂ ਮੈਂ ਤੇ ਜੋ 2013 ਚ ਸਟੈਂਡ ਕਰਦਾ ਉੱਥੇ ਹੀ ਹੋਂ ਕਰਦਾ ਪਿਆ ਕਿਹੜਾ ਜੋ ਜੋ ਵੇਖਿਆ ਮੈਂ ਉਦੋਂ ਉਦੋਂ ਆਪਣੀ ਸਰਕਾਰ ਕੀ ਲੈ ਕੇ ਦੇਤੇ ਨਾ ਮੇਰੀ ਤੇ ਡੀਓ ਲੈਟਰ ਸੀਐਮ ਸਾਹਿਬ ਦੇ ਆਫਿਸ ਦੀ ਡਾਇਰੀ ਹੋਈ ਪਈ ਆ ਮੇਰੇ ਆਫਿਸ ਦੀ ਡਾਇਰੀ ਹੋਈ ਪਈ ਆ ਤੁਸੀਂ ਇਹ ਚੱਟੀ ਵੇਖ ਲਓ ਜੇ ਆ ਕਿੰਨੇ ਤੁਸੀਂ ਨਾ ਲੈਂਦੇ ਪੈ ਪਊਆ ਇਹਨਾਂ ਦਾ ਹੁਆ ਬਣਾਇਆ ਪਿਆ ਮੈਂ ਇਹ ਕਹਿੰਦਾ ਜੇ ਕਿਹੜੀ ਜਿਮਣੀ ਆ 44 ਬੀ ਕਿਹੜੀ ਬਨੂ ਥਾਣੇ ਦੀ ਆ ਜੇ ਉਹ ਚੰਗੀ ਤਰ੍ਹਾਂ ਉਹਨੂੰ ਇਨਵੈਸਟਿਗੇਟ ਕੀਤਾ ਹੁੰਦਾ ਇਹ 13 ਜੀ ਮਸਲਾ ਮੁੱਕ ਜਾਣਾ ਸੀ ਇਹ ਸਰਕਾਰਾਂ ਨੇ ਸਿਆਸੀ ਰੋਟੀਆਂ ਸੇਕੀਆਂ ਸੇਕੀਆਂ ਨਸ਼ੇ ਦੇ ਨਾਂ ਤੇ 6000 ਡਰੱਗ ਡਰੱਗ ਮਨੀ ਕਿੱਥੇ ਜਾਓ ਕੌਣ ਅਫਸਰ ਜ਼ਿੰਮੇਵਾਰ ਨਹੀਂ ਉਹਦੇ ਕਿੱਥੇ ਆ ਇੱਕ ਇਹ ਲੋਕਾਂ ਦੇ ਲੋਕਾਂ ਦੇ ਇੱਕ ਸਿਰਫ ਸਿਆਸੀ ਰੋਟੀਆਂ ਸਿਰਫ ਸਰਕਾਰਾਂ ਬਣਾਉਣ ਲਈ ਪੰਜਾਬ ਦੇ ਪੰਜਾਬ ਦੇ ਨਾਂ ਕਾਲਾ ਟੱਕਾ ਲਾਉਂਦੀ ਬਣਾਉਂਦੇ ਪਏ ਬੇੜਾ ਘਰ ਕੀਤਾ ਪਿਆ ਪੰਜਾਬ ਨੂੰ ਨਸ਼ੇ ਦੇ ਇੱਕ ਦਿਨ ਕਿਸੇ ਪਾਰਟੀਆਂ ਨੇ ਮੁਕਤ ਨਹੀਂ ਕਰਨਾ ਸਿਰਫ ਭਾਰਤੀ ਜਨਤਾ ਪਾਰਟੀ ਆ ਜਿਹੜੀ ਨਸ਼ੇ ਤੋਂ ਮੁਕਤ ਕਰ ਸਕਦੀ ਹੈ ਵਿਕਰਮ ਜੀ ਟੀਆ ਦੀ ਕੀ ਇਨਵੋਲਵਮੈਂਟ ਤੁਸੀਂ ਸਮਝਦੇ ਹੋ ਜਾਂ ਜੋ ਇਲਜ਼ਾਮ ਲੱਗੇ ਨੇ ਇਹ ਤੇ ਇਨਵੋਲਵਮੈਂਟ ਤੁਹਾਡੇ ਇਹ ਤੇ ਹੋਈ ਦੱਸ ਸਕਦਾ ਜਿਹੜੀ ਇਨਵੋਲਵਮੈਂਟ ਮੈਂ ਤਾਂ ਬੇਨਤੀ ਕਰਦਾ ਮੇਰੇ ਕੋ ਫੋਨ ਤੇ ਆ ਮੇਰੇ ਜਿਹੜੇ ਚਿੱਠੀਆਂ ਸੀਐਮ ਸਾਹਿਬ ਬਾੜੀਆਂ ਤੁਹਾਨੂੰ ਮੈਨੂੰ ਨੰਬਰ ਲਓ ਤੁਹਾਨੂੰ ਮੈਂ ਸਾਰੀਆਂ ਕਰ ਦਿਆਂ ਤੁਹਾਨੂੰ ਪੇ ਦੱਸ ਦੋ ਉਹ ਸਭ ਕੁਝ ਲਿਖਿਆ ਮੈਂ ਕਿਹੜਾ ਸਾਰ ਬਾਦਲ ਦੇ ਅਕਾ ਚੜਾਈ ਕਰ ਗਏ ਆ ਇਸ ਸੰਸਾਰ ਸੰਸਾਰ ਤੋਂ ਚੜਾਈ ਕਰ ਗਏ ਨੇ ਪਰ ਉਹ ਕਿਹੜੀ ਚਿੱਠੀਆਂ ਦੇ ਬੋਲਦੀਆਂ ਉਹ ਚਿੱਠੀਆਂ ਤੁਹਾਨੂੰ ਮੈਸੇਜ ਸੈਂਡ ਕਰ ਦਿੰਦਾ ਤੁਸੀਂ ਉਹਨੂੰ ਵੇਖ ਲਿਓ ਪੜ੍ਹ ਲਿਓ ਜੇ ਕਿਹਦਾ ਨਾਂ ਛੱਡ ਕੋਈ ਕੋਈ ਝੂਠ ਹੀ ਕੋਈ ਗਲਤ ਲਿਖਿਆ ਹੋ ਤਾਂ ਫਿਰ ਦੱਸ ਦਿਓ ਜੇ ਮੈਂ ਉਹ ਤੋਂ ਮੁਕਰਦਾ ਨਾ ਫਿਰ ਤੇ ਮੈਨੂੰ ਪੰਜਾਬ ਆਹ ਲਾ ਦੇ ਜਿਹੜਾ ਮੈਂ ਆਪਣੇ ਹੱਥ ਵੜ ਗਏ ਆਪਣੇ ਸਭ ਕੁਝ ਦਿੱਤਾ ਇਹ ਤੋਂ ਵੱਧ ਕੀ ਦੱਸੋ ਮੈਂ ਕਰ ਸਕਦਾ ਮੈਂ ਤੇ 13 ਦਾ ਆਪਣੀ ਸਰਕਾਰ ਦੇ ਵਿੱਚ 14 15 ਦਾ ਰੋਲਾ ਪਾਉਣਾ ਪਿਆ ਕਿ ਪੰਜਾਬ ਨੂੰ ਬਚਾ ਲਓ ਇਹਦਾ ਇਹਨਾਂ ਇਹਨਾਂ ਅਨਸਰਾਂ ਤੋਂ ਹੌਣ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਪਹਿਲਾਂ ਜਿਮਨੀਆ ਗਾਇ ਪੀਤੀਆਂ ਗਈਆਂ ਰਿਕਾਰਡ ਗਿਆ ਪੀਤੇ ਜਾਂਦੇ ਰਹੇ ਹੁਣ ਅਨਸਾਪ ਹੋਈ ਗਿਆ ਇਹਨਾਂ ਮਾਮਲਿਆਂ ਦੇ ਵਿੱਚ ਅੱਤ ਖੁਦਾ ਦਾ ਵਹਿਰ ਹੁੰਦਾ ਜੀ ਬੰਦਾ ਬੰਦੇ ਨਾਲ ਅੱਤ ਖੁਦਾ ਦਾ ਵਹਿਰ ਹੁੰਦਾ ਪਰਮਾਤਮਾ ਬੜਾ ਬਿਆਨਤ ਆ ਉਹ ਬਗੈਰ ਥੰਮਾ ਦੇ ਖਲੋਤਾ ਜੋ ਸਚਾਈ ਆ ਉਹ ਸੰਗਤ ਰੱਬ ਦਾ ਰੂਪ ਹੁੰਦੀ ਆ ਤੇ ਅਖੀਰ ਸਚਾਈ ਟਾਈਮ ਜ਼ਰ ਲੱਗਦਾ ਪਰ ਸਚਾਈ ਨੇਤਰ ਕੇ ਮੈਦਾਨ ਚ ਹੋਣੀ ਹੀ ਹੋਣੀ ਆ ਪਰਮਾਤਮਾ ਬੜਾ ਬਿਆਨਤ ਮੈਂ ਇੱਕ ਡੀਓ ਲੈਟਰ ਲਿਖ ਕੇ ਕਿਹਦੇ ਚ ਜੋ ਵੀ ਇਹ ਇਹ ਸਾਡੇ ਜ਼ਿਲ੍ਹੇ 'ਚ ਸਾਡੇ ਉੱਥੇ ਜੋ ਧੱਕੇਸ਼ਾਹੀ ਜੋ ਜੋ ਡਿਕਟੇਟਰਸ਼ਿਪ ਹੋ ਰਹੀ ਸੀ ਜੋ ਸ਼੍ਰੋਮਣੀ ਕਾਜਿਲਦਾਰ ਨੂੰ ਜੋ ਪੰਥ ਨੂੰ ਢਾਹ ਲੱਗ ਰਹੀ ਸੀ ਉਹ ਸਾਰਾ ਆਨ ਆਨ ਰਿਕਾਰਡ ਮੈਂ ਆਪਣੀ ਡਾਇਰੀ ਕਰਾ ਕੇ ਸੀਐਮ ਸਾਹਿਬ ਨੂੰ ਦੇ ਕੇ ਆਇਆ ਉਹ ਚਿੱਠੀ ਮੇਰੀ ਅੱਜ ਤੱਕ ਨਾਲ ਚੱਲਦੀ ਪਈ ਹੈ ਉਰ ਤੇ ਡਰੱਗ ਦੇ ਸਬੰਧ 'ਚ ਜੋ ਕੁਛ ਵੀ ਸਾਡੇ ਨਾਲ ਹੋਇਆ ਬਿੱਟੂ ਆਲਖਣਾ ਕਿ 14 13 ਨੂੰ ਉਹਨੂੰ ਅੰਮ੍ਰਿਤਸਰੋਂ ਚੋਕ ਕੇ ਲੈ ਕੇ ਉਹਨੂੰ ਰਾਜਪੁਰੇ ਪਟਿਆੜੇ ਲੈ ਕੇ ਰਾਜਪੁਰੇ ਜਾ ਕੇ ਉੱਥੇ ਸਾਰਾ ਪ੍ਰਾਂਟੇਸ਼ਨ ਕੀਤੀ ਇਹ ਇਹਦੇ ਸਬੰਧ ਚ ਮੈਂ ਸੀਐਮ ਸਾਹਿਬ ਨੂੰ ਉਸ ਸਮੇਂ ਦੇ ਜਿਹੜੇ ਸਾਡੇ ਡੀਜੀਪੀ ਸਨ ਮੇਰੇ ਫਾਦਰ ਮੇਰੇ ਬਿੱਟੂ ਔਲਖ ਦੇ ਜਿਹੜੇ ਉਹਦੇ ਫਾਦਰ ਮਾਸਟਰ ਜੀ ਉਹ ਜਾ ਕੇ ਮਿਲੇ ਸਨ ਆਪਣੇ ਉਸ ਸਮੇਂ ਸ਼੍ਰੀਸ਼ अरोड़ा ਜੀ ਡੀਜੀਪੀ ਸਨ ਸੀਐਮ ਸਾਹਿਬ ਨੂੰ ਮੇਰੇ ਸਾਹਿਬ ਬਾਦਲ ਸਾਹਿਬ ਨੇ ਉਹਨਾਂ ਡਿਊਟੀ ਲਈ ਕੇ ਜੋ ਸਚਾਈ ਆ ਇਨਸਾਫ ਹੋਵੇ ਤੇ ਆ ਉਹ ਇਨਸਾਫ ਲਈਦੇ ਲਈਦੇ ਆਈ ਤੇ ਟਕੇ ਖਾਨੇ ਪਏ ਇਹਦੇ ਧੰਨਵਾਦ ਕਰਦਾ ਮੈਂ ਕੋਟਾਂ ਦਾ ਕਿ ਸੀਬੀਆਈ ਦੀ ਕੋਟ ਦਾ ਤੇ ਕਿੰਨਾਂ ਨੇ ਸਾਡੇ ਜਿਹੜੇ ਭਰਾ ਨੂੰ ਉਹ ਬਰੀ ਕੀਤਾ ਫਿਲਹਾਲ ਦੀ ਕਿڑی ਅੱਜ ਕੀ ਗੱਲਬਾਤ ਹੋਈ ਹੈ ਤੁਹਾਡੀ ਅੰਦਰ ਅੱਜ ਤੇ ਜੋ ਜੋ ਮੇਰੇ ਪਿੱਛੇ ਜੋ ਤੁਸੀਂ ਇਹ ਦੱਸੋ ਜੋ ਮੈਂ ਉਦੋਂ ਗੱਲ ਕੀਤੀ 13 ਅਜ ਉਦੋਂ ਤੇ ਕੋਈ ਬੋਲਦਾ ਨਹੀਂ ਹੁੰਦਾ ਸੀ ਹੁਣ ਭਾਵੇਂ ਉਹ ਕਾਂਗਰਸੀ ਉੱਠੇ ਆ ਆ ਭਾਵੇਂ ਆ ਦੂਸਰੇ ਅਕਾਲੀ ਦਲ ਵਾਲੇ ਵੀ ਆ ਤੇ ਭਾਵੇਂ ਤੀਸਰੇ ਆ ਜਿਹੜੇ ਆ ਆ ਪਾਰਟੀ ਆ ਇਹ ਤੇ ਬੋਲਦੀ ਨਹੀਂ ਮੈਂ ਤੇ ਆਪਣੇ ਵੇਦੀ ਨਾ ਆਪਣੀ ਗਵਰਨਮੈਂਟ 'ਚ ਜਦੋਂ ਮੈਂ ਮੈਨੂੰ ਇਹ ਖਤਰਾ ਸੀ ਕਿ ਮੇਰੀ ਟਿਕਟ ਕੱਟੀ ਜਾਣੀ ਆ ਮੈਨੂੰ ਇਹਨਾਂ ਲਾਗੇ ਠੋਕ ਦੇਣਾ ਰੱਖਣਾ ਨਹੀਂ ਕਰਨਾ ਨਹੀਂ ਮੈਂ ਤੇ ਉਦੋਂ ਹੀ ਨਸ਼ਿਆਂ ਦੇ ਵਿਰੋਧ ਦੇ ਜੰਗ ਛੇੜੀ ਪਈ ਤੇ ਅਜੇ ਤੱਕ ਫਿਰਦੇ ਪੰਜਵੀਂ ਸੈੱਟ ਬਣ ਗਈ ਆ ਪੰਜਵੀਂ ਸੈੱਟ ਨੇ ਜਦੋਂ ਵੀ ਸਾਥਦੇ ਆ ਉਦੋਂ ਹੀ ਸਾਰਾ ਇਹਨਾਂ ਨੂੰ ਰਿਕਵਰਟ ਕਰਦੇ ਆ ਸਵਾਲ ਬਾਰੇ ਪੁੱਛਿਆ ਗਿਆ ਕਿਸ ਤਰ੍ਹਾਂ ਦੇ ਸਵਾਲ ਹੋਏ ਕਿਸ ਘਟਨਾ ਕਰਾਂ ਬਾਰੇ ਪੁੱਛਿਆ ਗਿਆ ਸਾਨੂੰ ਦੇ ਉਹਦੇ ਇਲੀਗਲ ਪ੍ਰਾਪਰਟੀਆਂ ਉਹਦਾ ਜੋ ਜੋ ਵੀ ਇਲੀਗਲ ਪ੍ਰਾਪਰਟੀਆਂ ਨਸ਼ੇ ਸੰਬੰਧ ਪਰ ਮੈਂ ਤੇ ਆਖਿਆ ਜੋ ਅਸੀਂ ਪਹਿੰਨੇ ਬਿਆਨ ਦਿੱਤੇ ਆ ਮੈਂ ਅੱਜ ਵੀ ਉਹਦੇ ਖਲੋਤਾ ਟਟਾ ਖਲੋਤੇ ਰਹਾ ਮੈਂ ਕਲੀਅਰ ਕਰ ਦੋ ਜੀ ਕੀ ਬਿਆਨ Z ਦੁਬਾਰਾ ਕਿਉਂਕਿ ਲਾਈਵ ਚੱਲ ਰਿਹਾ ਮੈਂ ਮੈਰ ਕੋ 20 ਜਿਹੜੀ ਚਿੱਠੀ ਡੀਓ ਲੈਟਰ ਜਿਹੜੀ ਮੈਂ ਆਪਣੀ ਲਿਖ ਕੇ ਸੀਐਮ ਸਾਹਿਬ ਨੂੰ ਦਿੱਤੀ ਸੀ ਉਹ ਚ ਮੈਂ ਡਰਗ ਮਾਫੀਆ ਬਾਰੇ ਜਿਹਦੇ ਸੱਤੇ ਬਾਰੇ ਕਹਿੰਦੇ ਪਏ ਪਿੰਦੀ ਬਾਰੇ ਕਹਿੰਦੇ ਪਏ ਇਹਨੇ ਸਾਨੂੰ ਸਾਬ ਵਿਕਰਮ ਸਿੰਘ ਮਜੀਠੀਏ ਨੇ ਬੁਲਾਏ ਸੀ ਆਪਣੇ ਘਰ ਉਹ ਮੈਂ ਬ੍ਰਿਚਿੱਠੀ ਚ ਲਿਖਿਆ ਆ ਜਿਹੜੀ ਜਿਹੜੀ ਕਿੱਠੀ ਆਨ ਰਿਕਾਰਡ ਆ ਆ ਪਿੰਦੀ ਸੱਤਾ ਸਾਰੇ ਉਹਦੇ ਘਰ ਮਿਲੇ ਆ ਸਾਨੂੰ ਜਿਗਰੀ ਯਾਰ ਕਰਕੇ ਮਿਲਾਇਆ ਇਹਨਾਂ ਨੇ ਤੇ ਉਹਦੇ ਨਾਲ ਇਹ ਇਹ ਰਹਿੰਦੇ ਰਹੇ ਆ ਜੇ ਝੂਠ ਆ ਤੇ ਦੱਸੋ ਕਿਥੇ ਮਰਦੀ ਅਸੀਂ ਮੈਂ ਉਹਦੋਂ ਲਿਖ ਕੇ ਦਿੱਤਾ ਹੀ ਆਪਣੀ ਵੇਦਨ ਗੌਰਮੇਟ ਬਾਦਲ ਸਾਹਿਬ ਨੂੰ ਕਿ ਇਹਦੀ ਇਨਕੁਆਇਰੀ ਕਰਾ ਲਓ ਇਹ ਤੱਕਾ ਹੋ ਰਿਹਾ ਸਾਡੇ ਨਾਲ ਤੇ ਉਹਦੇ ਉਹ ਅਜੇ ਤੱਕ ਅਸੀਂ ਉੱਤੇ ਸਟੈਂਡ ਆ ਜਿਸ ਤਰੀਕੇ ਦੇ ਨਾਲ ਐਫ ਆਈ ਆ ਦਰਜ ਕੀਤੀ ਗਈ ਆ ਕਿ ਜਿਹੜੀ ਡੀਏ ਦਾ ਮਾਮਲਾ ਦਰਜ ਕੀਤਾ ਗਿਆ ਐਫ ਆਈ ਆਰ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਵੀ ਪੜ੍ਹ ਲਈ ਹੋਏਗੀ ਇਹ ਇਹ ਤਾਂ ਜੀ ਕੋਰਟ ਨੇ ਵੇਖਣਾ ਆ ਕੋਡ ਦਾ ਮੈਟਰ ਆ ਕਿਥੇ ਡਰੱਗ ਦੇ ਮਸਲੇ ਜੋ ਚਿੰਨਾ ਕਿ ਮੈਨੂੰ ਨੌਲੇਜ ਜੀ ਜੋ ਮੈਂ ਕਰ ਸਕਦਾ ਜੋ ਮੈਂ ਕਹਿ ਸਕਦਾ ਮੈਂ ਤੇ 213 ਦਾ ਆਪਣੇ ਅੰਗੂਠੇ ਲਾ ਕੇ ਦਿੱਤੇ ਪਏ ਪੰਜਾਬ ਦੇ ਪੰਜਾਬੀ ਦੇ ਨਸ਼ਿਆਂ ਦੇ ਵਿਰੁੱਧ ਦਿੱਤੇ ਪਏ ਆ ਇਹਦੇ ਕੋਈ ਇਹਦੇ ਹੁਣ ਸਿਆਸੀ ਰੋਟੀਆਂ ਸਿੱਖਦੇ ਪਏ ਭਾਵੇਂ ਚੰਨੀ ਸਾਹਿਬ ਨੇ ਭਾਵੇਂ ਕੋਈ ਹੋਰ ਆ ਅੱਜ ਸਾਰੇ ਸਿਆਸੀ ਰੋਟੀਆਂ ਸਿੱਖਦੇ ਪਏ ਆ ਇਹਦੇ 213 ਜਿੱਥੇ ਜਿਮਣੀਆਂ ਚੋਰੀਆਂ ਹੋ ਜਾਣ ਬਰੂਡ ਬਨੂਰ ਥਾਣੇ ਚ ਉਹ ਜਿਹੜੀਆਂ ਜਿਮਣੀਆਂ ਚੋਰੀ ਹੋ ਜਾਣ রেকর্ড ਖਤਮ ਚੋਰੀ ਹੋ ਜੇ ਡਿਸਟਰੋਏ ਹੋ ਜੇ ਸਮਝੋ ਇਹਦਾ ਕੌਣ ਜ਼ਿੰਮੇਵਾਰ ਹੈ ਇਹ ਚੰਨੀ ਇਹ ਚੰਨੀ ਸਾਹਿਬ ਕਹਿੰਦੇ ਚੰਨੀ ਸਾਹਿਬ ਵੇਲੇ ਇਹ ਪਰਚਾ ਰਜਿਸਟਰ ਹੋਇਆ ਉਦੋਂ ਇਹ ਚੋਰੀ ਹੋਈ ਆ ਸਾਰੇ ਰਿਕਾਰਡ